ਤੇ ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਗਲੇ ਦੇ ਉੱਪਰ ਇਸ ਤਰ੍ਹਾਂ ਸਲਵਾਰ ਨਾਲ ਦਾ ਕੱਪੜਾ ਲਾ ਕੇ ਡਿਜ਼ਾਈਨਿੰਗ ਕਰਨੀ, ਜਿਹੜੀ ਕਿ ਆਪਾਂ ਗਲਾਸ ਟਾਈਪ ਗਲੇ ਦਾ ਡਿਜ਼ਾਈਨ ਤਿਆਰ ਕਰਾਂਗੇ। ਪਹਿਲਾਂ ਆਪਾਂ ਪੇਸਟਿੰਗ ਪੇਪਰ ਦੇ ਨਾਲ ਇਸ ਨੂੰ ਚਿਪਕਾ ਕੇ ਤਿਆਰ ਕਰ ਲੈਣਾ। ਇਸ ਤਰ੍ਹਾਂ ਆਪਾਂ ਕਮੀਜ਼ ਦੇ ਉੱਪਰ ਵੀ ਇਹ ਡਿਜ਼ਾਈਨ ਲਗਾਇਆ ਤੇ ਘੇਰੇ ਅਤੇ ਗਲੇ ਉੱਪਰ ਡਿਜ਼ਾਈਨ ਤਿਆਰ ਕਰਾਂਗੇ। ਚੰਗੀ ਤਰ੍ਹਾਂ ਆਪਾਂ ਇਹਨੂੰ ਪੇਸਟਿੰਗ ਪੇਪਰ ਨੂੰ ਉੱਪਰ ਚਿਪਕਾ ਲੈਣਾ। ਤੇ ਜਿਹੜੇ ਇਹਦੇ ਫਲਾਵਰ ਆ ਉਹ ਆਪਾਂ ਉੱਪਰਲੀ ਸਾਈਡ ਨੂੰ ਕਰਕੇ ਇਸ ਤਰ੍ਹਾਂ ਫੋਲਡ ਕਰ ਲੈਣਾ, ਠੀਕ ਹੈ, ਤਾਂ ਜੋ ਆਪਣਾ ਜਿਹੜਾ ਗਲੇ ਦੇ ਉੱਪਰ ਆਪਾਂ ਡਿਜ਼ਾਈਨਿੰਗ ਤਿਆਰ ਕਰੀਏ ਉਹਦੇ ਫਲਾਵਰ ਜਿਹੜੇ ਥੱਲੇ ਨੂੰ ਨਾ ਆਉਂਦੇ ਹੋਣ, ਪ੍ਰਿੰਟ ਜਿਹੜਾ ਥੱਲੇ ਨੂੰ ਨਾ ਆਵੇ। ਹੁਣ ਆਪਾਂ ਇਹਦਾ ਗਲਾ ਲਵਾਂਗੇ 2 ਇੰਚ, ਅੱਧਾ ਇੰਚ ਸਿਲਾਈ ਵਾਸਤੇ, ਠੀਕ ਹੈ। 2 ਇੰਚ ਤੇ ਆਪਾਂ ਕਟਾਈ ਕਰਾਂਗੇ। 4 ਇੰਚ ਆਪਣਾ ਇਹ ਸਾਰਾ ਕੱਪੜਾ ਹੈਗਾ ਆਪਣੇ ਕੋਲੇ ਲਿਆ ਹੋਇਆ। ਤੇ ਨੀਚੋਂ ਆਪਾਂ 3.5 ਇੰਚ ਤੇ ਨਿਸ਼ਾਨ ਲਗਾਵਾਂਗੇ, ਕਿਉਂਕਿ ਆਪਾਂ ਇਹ ਗਲਾਸ ਟਾਈਪ ਜਿਹੜਾ ਗਲੇ ਦਾ ਡਿਜ਼ਾਈਨ ਤਿਆਰ ਕਰਨਾ ਹੈ। ਤੇ ਗਲਾ ਆਪਾਂ ਦੇਖਣਾ ਹੈ 7 ਇੰਚ ਰੱਖਣਾ ਤਾਂ ਆਪਾਂ 7.5 ਦੀ ਕਟਾਈ ਕਰ ਲੈਣੀ ਹੈ, ਜੇ 6.5 ਰੱਖਣਾ ਤਾਂ ਆਪਾਂ 7 ਇੰਚ ਦੀ ਕਟਾਈ ਕਰ ਲੈਣੀ ਹੈ। ਇੱਥੇ ਆਪਾਂ 6.5 ਇੰਚ ਤੇ ਲਾਵਾਂਗੇ, ਕਿਉਂਕਿ ਆਪਾਂ ਇੱਥੇ ਵੀ ਸ਼ੇਪ ਗਲਾ ਵੀ ਥੋੜ੍ਹਾ ਜਿਹਾ ਰੈਡੀ ਕਰਨਾ ਨਾਲ। ਤੇ ਇਸ ਤਰ੍ਹਾਂ ਨਿਸ਼ਾਨ ਲਗਾ ਕੇ ਤੁਸੀਂ ਗਲਾਈ ਦੇ ਸਕਦੇ, 1 ਇੰਚ ਉੱਧਰ 1 ਇੰਚ ਉੱਧਰ, ਇਹਨੂੰ ਗਲਾਈ ਦੇ ਲਓ, ਠੀਕ ਹੈ। ਤੇ ਹੁਣ ਆਪਾਂ ਇੱਥੇ ਅੱਧਾ ਇੰਚ ਦਾ ਨਿਸ਼ਾਨ ਲਗਾ ਕੇ ਇਸ ਤਰ੍ਹਾਂ ਇੱਕ ਵੀ ਸ਼ੇਪ ਬਣਾ ਲੈਣੀ ਹੈ। ਤੇ ਇੱਥੋਂ ਆਪਾਂ ਕੱਪੜਾ ਐਕਸਟਰਾ ਜਿਹੜਾ ਕੱਟ ਲਾਂਗੇ, ਕਿਉਂਕਿ ਨੀਚੇ ਆਪਾਂ 3.5 ਰੱਖਿਆ, ਉੱਪਰੋਂ 4 ਇੰਚ। ਸੈਂਟਰ ਦੇ ਵਿੱਚ ਕੱਟ ਲਗਾ ਲੈਣਾ, ਆਪਾਂ ਨੂੰ ਪਤਾ ਲੱਗ ਜਾਵੇ ਵੀ ਇੱਥੇ ਆਪਣਾ ਸੈਂਟਰ ਹੈ ਨੀਚੇ ਜੜਨ ਲੱਗਿਆ ਤੋਂ। ਗਲੇ ਨੂੰ ਆਪਾਂ ਇੱਥੋਂ ਕੱਟ ਲੈਣਾ ਸੈਂਟਰ ਦੇ ਵਿੱਚੋਂ, ਕਟਿੰਗ ਕਰਕੇ ਫੇਰ ਆਪਾਂ ਕਮੀਜ਼ ਦੇ ਉੱਪਰ ਲਾਵਾਂਗੇ ਇਹਨੂੰ, ਠੀਕ ਹੈ। ਇਸ ਤਰ੍ਹਾਂ ਆਪਣਾ ਗਲਾ ਜਿਹੜਾ ਰੈਡੀ ਹੋ ਗਿਆ। ਹੁਣ ਆਪਾਂ ਸਿਲਾਈ ਇੱਕ ਇੱਕ ਅੱਧੇ ਅੱਧੇ ਇੰਚ ਵਾਂਗੂ ਤਕਰੀਬਨ ਛੱਡ ਕੇ ਸਿਲਾਈ ਲਗਾ ਦੇਣੀ, ਠੀਕ ਹੈ, ਜਿੰਨਾ ਆਪਾਂ ਮਾਰਜਨ ਰੱਖਿਆ ਇਹਦਾ। ਤੇ ਗਲੇ ਵਾਲੇ ਕੱਪੜੇ ਦੇ ਉੱਪਰ ਆਪਾਂ ਪਹਿਲਾਂ ਲੈਸ ਨੂੰ ਅਟੈਚ ਕਰਾਂਗੇ।
ਲੇਸ ਦਾ ਆਪਾਂ ਜਿਹੜਾ ਪੁੱਠਾ ਪਾਸਾ ਉਹ ਆਪਾਂ ਉੱਪਰ ਨੂੰ ਕਰਕੇ ਰੱਖ ਲੈਣਾ। ਜਦੋਂ ਆਪਾਂ ਲੈਸ ਨੂੰ ਪੂਰਾ ਲਾ ਕੇ ਗਲੇ ਨੂੰ ਫੋਲਡ ਕਰਾਂਗੇ ਅੰਦਰ, ਉਦੋਂ ਆਪਾਂ ਲੈਸ ਨੂੰ ਅੰਦਰ ਬਾਹਰ ਨੂੰ ਕਰਾਂਗੇ, ਠੀਕ ਹੈ। ਪਹਿਲਾਂ ਆਪਾਂ ਲੈਸ ਦਾ ਜਿਹੜਾ ਸਿੱਧਾ ਪਾਸਾ ਹੈ ਉਹ ਥੱਲੇ ਨੂੰ ਕਰਕੇ ਰੱਖਣਾ ਹੈ, ਪੁੱਠਾ ਪਾਸਾ ਉੱਪਰ ਨੂੰ ਤੇ ਲੈਸ ਅੰਦਰ ਬਾਹਰ ਨੂੰ ਕਰਕੇ ਰੱਖ ਲੈਣੀ ਆਪਾਂ। ਨਾਲ ਨਾਲ ਸਿਲਾਈ ਲਗਾਵਾਂਗੇ। ਤੇ ਇੱਥੋਂ ਆਪਾਂ ਜਿਹੜੀ ਕਿਨਾਰੀ ਸਹੀ ਤਰੀਕੇ ਨਾਲ ਮੋੜਨ ਲਈ ਆਪਾਂ ਇਹਨੂੰ ਮਸ਼ੀਨ ਨੂੰ ਬਾਹਰ ਕਰ ਲਾਂਗੇ ਇਸ ਤਰ੍ਹਾਂ। ਬਾਹਰ ਕਰਨ ਤੋਂ ਬਾਅਦ ਲੈਸ ਨੂੰ ਆਪਾਂ ਦੂਸਰੀ ਸਾਈਡ ਨੂੰ ਪਲਟਾ ਕੇ ਤੇ ਕੋਰਨਰ ਨੂੰ ਫੋਲਡ ਕਰ ਲਾਂਗੇ। ਇਸੇ ਤਰ੍ਹਾਂ ਹੀ ਆਪਾਂ ਇੱਧਰੋਂ ਕਰਾਂਗੇ। ਮਸ਼ੀਨ ਨੂੰ ਇੱਕ ਵਾਰੀ ਬਾਹਰ ਕਰਾਂਗੇ, ਲੇਸ ਨੂੰ ਪਲਟਾ ਕੇ ਇਸ ਤਰ੍ਹਾਂ। ਇਹਦੇ ਨਾਲ ਆਪਣੇ ਕੋਰਨਰ ਜਿਹੜੇ ਬਹੁਤ ਹੀ ਸਫਾਈ ਦੇ ਨਾਲ ਆਉਂਦੇ ਬਣ ਕੇ ਤੇ ਕੋਈ ਆਪਾਂ ਨੂੰ ਮੋੜਨ ਦੇ ਵਿੱਚ ਪ੍ਰੋਬਲਮ ਨਹੀਂ ਆਉਂਦੀ ਗੀ, ਠੀਕ ਹੈ ਜੀ। ਲੈਸ ਲਾ ਕੇ ਆਪਣੇ ਕੋਲ ਇਹ ਰੈਡੀ ਹੋ ਗਿਆ ਹੁਣ ਪੈਚ। ਹੁਣ ਆਪਾਂ ਕਮੀਜ਼ ਨੂੰ ਲਵਾਂਗੇ, ਇਹਦਾ ਸੈਂਟਰ ਕਰ ਲਾਂਗੇ। ਕਮੀਜ਼ ਦਾ ਆਪਾਂ ਪੁੱਠਾ ਪਾਸਾ ਲਵਾਂਗੇ, ਪੁੱਠੇ ਵਾਲੀ ਸਾਈਡ ਤੇ ਇਹਨੂੰ ਮਿਣ ਕੇ ਬਿਲਕੁਲ ਰੱਖ ਲਾਂਗੇ, ਠੀਕ ਹੈ। ਕੋਰਨਰ ਆਪਾਂ ਇਹਦਾ ਜਿਹੜਾ ਤਿੱਖਾ ਆਪਾਂ ਥੱਲੇ ਵੀ ਸ਼ੇਪ ਬਣਾਈ, ਉੱਥੇ ਆਪਾਂ ਸੈਂਟਰ ਕਰਕੇ ਸਿਲਾਈ ਲਗਾ ਲੈਣੀ ਹੈ। 5 ਇੰਚ ਉੱਪਰੋਂ ਆਪਣਾ ਗਲਾ ਰੈਡੀ ਕਰਨਾ ਹੈ। ਤੁਸੀਂ ਇੱਥੇ ਸਾਰੇ ਗਲੇ ਤੇ ਪੈਨ ਵਗੈਰਾ ਲਾ ਕੇ ਅਟੈਚ ਵੀ ਕਰ ਸਕਦੇ ਆ, ਨਹੀਂ ਆਪਾਂ ਇਸ ਤਰ੍ਹਾਂ ਸੈੱਟ ਕਰ ਕਰਕੇ ਰੱਖੀ ਜਾਣਾ। ਬਿਲਕੁਲ ਆਪਾਂ ਜਿੱਥੋਂ ਇਹ ਕੋਰਨਰ ਮੋੜਦੇ ਹਾਂ, ਸੇਮ ਇੱਕੋ ਜਿਹੀ ਜਗ੍ਹਾ ਦੋਨੀ ਸਾਈਡ ਤੇ ਛੱਡਣੀ ਹੈ। ਹੁਣ ਆਪਾਂ ਨਾਲ ਨਾਲ ਕਟਿੰਗ ਕਰ ਦਿਆਂਗੇ, ਅੱਧਾ ਅੱਧਾ ਇੰਚ ਤਕਰੀਬਨ ਛੱਡ ਕੇ।
ਤੇ ਕੱਟ ਆਪਾਂ ਲਗਾ ਲੈਣੇ ਬਿਲਕੁਲ ਗੋਲਾਈ ਦੇ ਵਿੱਚ ਵਿੱਚ। ਐਕਸਟਰਾ ਕੱਪੜਾ ਆਪਾਂ ਕੱਟ ਲਾਂਗੇ ਜਿਹੜਾ ਵੀ ਹੋਇਆ। ਹੁਣ ਆਪਾਂ ਇਹਨੂੰ ਸਿੱਧੇ ਵਾਲੀ ਸਾਈਡ ਤੇ ਫੋਲਡ ਕਰ ਲਾਂਗੇ ਤਾਂ ਨੂੰ। ਚੰਗੀ ਤਰ੍ਹਾਂ ਤੁਸੀਂ ਪ੍ਰੈਸ ਕਰਕੇ ਇਹਨੂੰ ਤੇ ਉੱਪਰ ਸਿਲਾਈ ਲਗਾ ਲੈਣੀ ਹੈ, ਠੀਕ ਹੈ। ਕੋਰਨਰ ਆਪਾਂ ਚੰਗੀ ਤਰ੍ਹਾਂ ਕੱਢ ਲੈਣੇ ਜਿਹੜੇ ਵੀ ਵਾਲੇ ਬਣਾਏ ਹੋਏ ਸੀ। ਇਸ ਤਰ੍ਹਾਂ ਗਲਾ ਹੋ ਗਿਆ ਰੈਡੀ। ਹੁਣ ਆਪਾਂ ਸਾਈਡ ਵਾਲੀ ਸਿਲਾਈ ਲਗਾਵਾਂਗੇ। ਲੈਸ ਨੂੰ ਆਪਾਂ ਇਸ ਤਰ੍ਹਾਂ ਅੰਦਰ ਬਾਹਰ ਨੂੰ ਫੋਲਡ ਕਰ ਲੈਣਾ ਤੇ ਨਾਲ ਨਾਲ ਆਪਾਂ ਸਿਲਾਈ ਲਗਾਈ ਜਾਣੀ। ਲੈਸ ਆਪਾਂ ਨਾਲ ਦੀ ਨਾਲ ਹੀ ਅੰਦਰ ਬਾਹਰ ਨੂੰ ਫੋਲਡ ਕਰੀ ਜਾਣੀ ਹੈ ਤੇ ਜਿੰਨੀ ਜਿੰਨੀ ਆਪਾਂ ਬਾਹਰ ਦਿਖਾਉਣੀ, ਉਨੀ ਉਨੀ ਆਪਣੀ ਲੈਸ ਦਿਸੂਗੀ। ਇਸ ਤਰ੍ਹਾਂ ਬਿਲਕੁਲ ਇਹਦਾ ਸੈਂਟਰ ਕਰਕੇ ਸੈਂਟਰ ਦੇ ਵਿੱਚ ਹੀ ਆਉਣਾ ਚਾਹੀਦਾ ਆਪਣਾ ਗਲਾ, ਨਹੀਂ ਤਾਂ ਅੱਗੇ ਪਿੱਛੇ ਹੋ ਜਾਂਦਾ ਕਈ ਵਾਰੀ।
ਇਸ ਤਰ੍ਹਾਂ ਚਾਰੇ ਕੋਨਿਆਂ ਤੋਂ ਆਪਾਂ ਫੋਲਡ ਕਰ ਕਰ ਰੱਖ ਲਿਆ, ਠੀਕ ਹੈ। ਤੇ ਆਪਣਾ ਗਲਾਸ ਟਾਈਪ ਗਲਾ ਜਿਹੜਾ ਬਣ ਕੇ ਰੈਡੀ ਹੋ ਜਾਊਗਾ, ਬਹੁਤ ਹੀ ਸੋਹਣਾ ਤੇ ਸਿੰਪਲ ਜਿਹੇ ਤਰੀਕੇ ਦੇ ਨਾਲ। ਗਲਾ ਆਪਣਾ ਹੋ ਗਿਆ ਰੈਡੀ। ਹੁਣ ਆਪਾਂ ਜਿਹੜਾ ਗਲਾ ਸੈਂਟਰ ਦੇ ਉੱਪਰ ਆਪਣਾ ਆਉਂਦਾ, ਇਹਦੇ ਉੱਪਰ ਆਪਾਂ ਜੇ ਲੈਸ ਲਗਾਉਣੀ ਹੈ ਤਾਂ ਲਗਾ ਸਕਦੇ ਹਾਂ, ਠੀਕ ਹੈ। ਜਿਹੜੀ ਸਾਈਡ ਵਾਲੀ ਲੈਸ ਆ ਉਹ ਆਪਾਂ ਨੇ ਇੱਥੇ ਚੰਗੀ ਨਹੀਂ ਲੱਗਣੀ, ਠੀਕ ਹੈ, ਕਿਉਂਕਿ ਜੇ ਆਪਾਂ ਬਾਹਰ ਨੂੰ ਮੋੜ ਕੇ ਲਾਉਣੀ ਤਾਂ ਆਪਣਾ ਕਈ ਵਾਰੀ ਅੰਦਰ ਬਾਹਰ ਆਪਣੇ ਇਹ ਖੁੱਭਦੀ ਰਹਿੰਦੀ ਗੋਲਡਨ ਲੈਸ, ਠੀਕ ਹੈ। ਤੇ ਇਹਨੂੰ ਆਪਾਂ ਉੱਪਰ ਵਾਲੀ ਲੈਸ ਹੀ ਲਗਾਵਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਜੇ ਬਟਨ ਵਗੈਰਾ ਲਾਉਣੇ ਆ ਤਾਂ ਲੰਬੀ ਇਹਨੂੰ ਨੀਚੇ ਤੀਕਰ ਵੀ ਲਗਾ ਸਕਦੇ ਹਾਂ, ਤੇ ਆਪਾਂ ਉੱਪਰ ਉੱਪਰ ਹੀ ਇਹਦੇ ਲਗਾਵਾਂਗੇ। ਠੀਕ ਹੈ, ਇਸ ਤਰ੍ਹਾਂ ਆਪਣਾ ਗਲਾ ਬਣ ਕੇ ਜਿਹੜਾ ਰੈਡੀ ਹੋ ਗਿਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰਨਾ, ਚੈਨਲ ਨੂੰ subscribe ਕਰਨਾ। ਜੇ ਕੋਈ ਤੁਹਾਨੂੰ ਨਹੀਂ ਸਮਝ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ।